चार लड़कियां हैं, पांच लड़कियां हैं इसके पास और उसकी घरवाली भी साथ है और वो ले गया था सर।
हाँ। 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 तो कितने तुम आपके साथ ही रहता था?
नहीं नहीं, पास में रहता था।
हाँ, तो फिर कितने अ, समय बाद जो है लड़की?
आ, एक सवा महीना हो गया सर उसको।
अच्छा।
सवा महीने बाद पुलिस वालों के जरिए हमने उसको पकड़ लिया। पुलिस वालों ने हमारी सेवा की है, उनका धन्यवाद।
हाँ। हम्म।
और, और प्रधान जी भी आ गए थे हमारे सरपंच, उन्होंने भी हमारी सेवा की और हमारी लड़की वहाँ मिल गई है।
हम्म। हम्म। ठीक है, तो क्या क्या कहना चाहते हो जिन्होंने आपकी लड़की को भगाया, संतोष?
हम सर उसको सज़ा कराना चाहते हैं, उसको दंड मिलना चाहिए।
हम्म।
ਅ, ਦੇਖੋ, ਬੜੀ ਦੁਖਦਾਈ ਘਟਨਾ ਹੋਈ ਸੀਗੀ ਪਿਛਲੇ ਇੱਕ ਡੇਢ ਮਹੀਨੇ ਪਹਿਲਾਂ। ਇੱਥੇ ਦੇ ਜਿਹੜੇ ਪ੍ਰਵਾਸੀ ਫੈਮਿਲੀ ਹੈ, ਉਹਨਾਂ ਦੇ ਇੱਕ ਚੌਦਾਂ ਸਾਲ ਦੀ ਨਾਬਾਲਿਗ ਲੜਕੀ ਨੂੰ ਬਹਿਲਾ ਫੁਸਲਾ ਕੇ ਇੱਕ ਬੰਦਾ ਸੰਤੋਸ਼ ਨਾਮ ਦਾ ਉਹ ਲੈ ਕੇ ਜਿਹੜਾ ਅ, ਰਾਜਪੁਰੇ ਤੋਂ ਭੱਜ ਗਿਆ ਸੀਗਾ।
ਹੂੰ।
ਅਤੇ ਜਿਹੜਾ ਪਰਿਵਾਰ ਸਾਡੇ ਕੋਲ ਆਇਆ, ਪਰਿਵਾਰ ਨੇ ਆਸ਼ੰਕਾ ਜਤਾਈ ਕਿ ਸਾਡੀ ਬੇਟੀ ਨੂੰ ਜਾਂ ਤਾਂ ਦੇਹ ਵਪਾਰ 'ਚ ਨਾ ਪਾ ਦੇ ਜਾਂ ਕਿ ਸਾਡੀ ਬੇਟੀ ਨੂੰ ਵੇਚ ਨਾ ਦੇ, ਅਤੇ ਜਾਨੋਂ ਮਾਰਨ ਦੀ ਵੀ ਜਿਹੜੀ ਇਹਨਾਂ ਨੂੰ ਜਿਹੜੀ ਆਸ਼ੰਕਾ ਸੀਗੀ ਕਿ ਸਾਡੀ ਬੇਟੀ ਨੂੰ ਕੋਈ ਜਾਨ ਤੋਂ ਵੀ ਮਾਰ ਸਕਦਾ।
ਹੂੰ। ਹੂੰ।
ਇਸ ਪ੍ਰਤੀ ਫਿਰ ਅਸੀਂ ਇੱਥੇ ਦੇ ਜਿਹੜੇ ਇੰਚਾਰਜ ਆ ਸਾਡੇ ਨਿਸ਼ਾਨ ਜੀ, ਬਲਦੇਵ ਜੀ ਅਤੇ ਐਸ ਐਚ ਓ ਸਾਹਿਬ, ਅਸੀਂ ਉਹਨਾਂ ਨੂੰ ਆਪਣੀ ਜਿਹੜੀ ਆ ਟੀਮ ਮਿਲੀ ਹੈ ਸਾਡੀ, ਅਤੇ ਉਸ ਸੰਬੰਧੀ ਜਿਹੜੀ ਹੈ ਕੱਲ੍ਹ ਪੁਲਿਸ ਦੀ ਜਿਹੜੀ ਮੁਸਤੈਦੀ ਨੇ ਅਤੇ ਉਹ ਬੰਦਾ ਅਸੀਂ ਰਿਕਵਰ ਕਰਿਆ ਅਤੇ ਬੜਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਵੀ ਰਾਜਪੁਰਾ ਪੁਲਿਸ ਪ੍ਰਸ਼ਾਸਨ ਦਾ।
ਹੂੰ। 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 ਤੇ ਕੁੜੀ ਦੀ ਉਮਰ ਕਿੰਨੀ ਹੈ?
ਦੇਖੋ, ਕੁੜੀ ਦੀ ਉਮਰ ਜਿਹੜੀ ਡਾਕੂਮੈਂਟਾਂ ਦੇ ਆਧਾਰ 'ਤੇ ਜੋ ਇਹਨਾਂ ਨੇ ਸਾਨੂੰ ਦਿਆ, ਕੁੜੀ ਦੀ ਉਮਰ ਚੌਦਾਂ ਸਾਲ ਦੀ ਹੈ ਅਤੇ ਜਿਹੜਾ ਇਹ ਲੜਕਾ ਹੈ ਲਗਭਗ ਤੀਹ ਸਾਲ ਦਾ ਦੱਸਿਆ ਜਾ ਰਿਹਾ।
ਹੂੰ। ਹੂੰ।
ਅਤੇ ਸਭ ਤੋਂ ਬੜੀ ਗੱਲ ਹੈ, ਪਹਿਲਾਂ ਤੋਂ ਸ਼ਾਦੀਸ਼ੁਦਾ ਹੈ, ਚਾਰ ਇਹਦੇ ਕੁੜੀਆਂ ਬੱਚੀਆਂ।
ਹੂੰ। ਹੂੰ।
ਇਸ ਤੋਂ ਬਾਅਦ ਵੀ ਦੇਖੋ, ਇਨਸਾਨੀਅਤ ਨੂੰ ਦਰਕਿਨਾਰ ਕਰਕੇ ਇਹ ਬੰਦਾ ਐਡੀ ਘਿਨੌਣੀ ਇੱਕ ਘਟਨਾ ਕਰਦਾ ਹੈ ਕਿ ਚੌਦਾਂ ਸਾਲ ਦੀ ਜਿਵੇਂ ਉਹਦੀ ਬੱਚਿਆਂ ਬਰਾਬਰ ਹੀ ਆਉਂਦੀ ਹੈ, ਉਸ ਲੜਕੀ ਨੂੰ ਲੈ ਕੇ ਭੱਜਦਾ।
ਹੂੰ। ਹੂੰ। ਹੂੰ।
ਅਤੇ ਸਾਨੂੰ ਇਹ ਸ਼ੰਕਾ ਹੈ ਕਿ ਇਹ ਕੋਈ ਦੇਹ ਵਪਾਰ ਦੇ ਕਰਨ ਵਿੱਚ ਵੀ ਲੱਗਦਾ ਸੀਗਾ ਕਿ ਇਹ ਦੇਹ ਵਪਾਰ ਦੇ ਵਿੱਚ ਪਾਏਗਾ। ਅਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਸਾਨੂੰ ਪਰਿਵਾਰ ਵੱਲੋਂ ਇੱਕ ਸ਼ੰਕਾ ਜਤਾਈ ਗਈ ਹੈ ਕਿ ਸਾਡੀ ਕੁੜੀ ਨਾਲ ਜਿਹੜਾ ਰੇਪ ਵੀ ਕੀਤਾ ਗਿਆ ਹੋ ਸਕਦਾ, ਅਤੇ ਅਸੀਂ ਪ- ਅੱਜ ਪੁਲਿਸ ਨਾਲ ਗੱਲ ਕਰਕੇ ਜਿਹੜੀ ਗੁੜੀਆ ਦਾ ਮੈਡੀਕਲ ਵੀ ਕਰਵਾਉਣ ਜਾ ਰਹੇ ਹਾਂ।
ਤੇ ਕੀ ਮੰਗ ਕਰਦੇ ਹੋ ਜੀ ਅੱਗੇ?
ਬਸ ਪੁਲਿਸ ਤੋਂ ਇਹੀ ਮੰਗ ਹੈ ਕਿ ਇਸ ਜਿਹੜੇ ਇਸ ਤਰ੍ਹਾਂ ਦੇ ਸੋਸ਼ਲ ਘਿਨੌਣੇ ਹਰਕਤਾਂ ਕਰਨ ਵਾਲੇ ਲੋਕ ਆ, ਉਹਨਾਂ ਨੂੰ ਜਿਹੜਾ ਪੂਰਾ ਡੰਡ ਲਾਇਆ ਜਾਏ, ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਤਾਂ ਜੋ ਇੱਕ ਸੋਸ਼ਲੀ ਜਿਹੜਾ ਮੈਸੇਜ ਹੈ ਲੋਕਾਂ ਵਿੱਚ ਦਿੱਤਾ ਜਾਏ।
ਹੂੰ।
ਅਤੇ ਦੇਖੋ, ਇੱਕ ਵਾਰ ਮੈਂ ਦੁਬਾਰੇ ਕਹਿਣਾ ਚਾਹਾਂਗਾ ਕਿ ਅਸੀਂ ਕਈ ਵਾਰ ਹੈ ਜਿਹੜੀ ਪੁਲਿਸ ਨੂੰ ਹੈ ਭੰਡਦੇ ਹਾਂ, ਪਰ ਇੱਥੇ ਪੁਲਿਸ ਨੂੰ ਅਸੀਂ ਬਿਲਕੁਲ ਸ਼ਾਬਾਸ਼ੀ ਵੀ ਦੇਣਾ ਚਾਹਾਂਗੇ, ਉਹਨਾਂ ਦੀ ਤਾਰੀਫ ਵੀ ਕਰਨਾ ਚਾਹਾਂਗੇ, ਕਿਉਂਕਿ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਪ੍ਰਵਾਸੀਆਂ ਦੀ ਕੁੜੀ ਹੈ।
ਹੂੰ।
ਉਹਨਾਂ ਨੇ ਬਿਲਕੁਲ ਆਪਣੀ ਬੇਟੀਆਂ ਵਾਂਗੂ ਕਿ ਅਗਰ ਸਾਡੇ ਨਾਲ ਇਸ ਤਰ੍ਹਾਂ ਦੀ ਘਟਨਾ ਹੁੰਦੀ, ਉਵੇਂ ਹੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਉਹਨਾਂ ਦੇ ਨੰਬਰ ਟੇਪ ਕੀਤੇ, ਉਹਨਾਂ ਨੂੰ ਟਰੇਸ ਕੀਤਾ ਸਾਰਾ। ਬਹੁਤ ਹੀ ਵਿਸ਼ੇਸ਼ ਤੌਰ 'ਤੇ ਵੱਡੇ ਵੀਰ ਬਲਦੇਵ ਜੀ ਜਿਹੜੇ ਏਐਸਆਈ ਹੈ, ਇਸ ਕੇਸ ਦੇ ਇੰਚਾਰਜ ਵੀ ਹੈ, ਉਹਨਾਂ ਵੱਲੋਂ ਬਹੁਤ ਮੁਸਤੈਦੀ ਨਾਲ ਇਹਦਾ ਦੇਖੋ ਜਿਹੜਾ ਆ ਸਾਨੂੰ ਨੇੜੇ ਲਾਇਆ ਗਿਆ ਕੰਮ ਨੂੰ, ਅਤੇ ਸਾਡੀ ਜਿਹੜੀ ਹੈ ਕੁੜੀ ਨੂੰ ਠੀਕ ਠਾਕ ਹੈ ਜਿਹੜਾ ਅੱਜ ਬਰਾਮਦ ਕੀਤਾ ਗਿਆ। ਬਾਕੀ ਉਹਨਾਂ ਦਾ ਮੈਡੀਕਲ ਹੁੰਦਾ, ਉਸ ਤੋਂ ਬਾਅਦ ਦੀ ਅਪਡੇਟ ਅਸੀਂ ਤੁਹਾਨੂੰ ਦੱਸਦੇ ਹਾਂ ਜੀ।
ਠੀਕ।
ਇੱਕ ਲੜਕੀ ਜਦੌਲੀ ਤੋਂ ਭੱਜ ਗਈ ਸੀ, ਉਹ ਨਾਂ ਸੰਤੋਸ਼ ਨਾਂ ਦਾ ਲੜਕਾ ਸੀ, ਉਹ ਭਜਾ ਕੇ ਲੈ ਗਿਆ ਸੀ ਅਤੇ ਉਹਦੀ ਕਾਫੀ ਅਸੀਂ ਭਾਲ ਕੀਤੀ, ਮੁੜ ਕੇ ਲੋਕੇਸ਼ਨ ਲਕੂਸ਼ਨ ਲੈ ਕੇ ਉਹ ਯੂਪੀ ਚਲਾ ਗਿਆ ਸੀ ਲੈ ਕੇ ਲੜਕੀ ਨੂੰ। ਚੌਦਾਂ ਸਾਲ ਦੀ ਲੜਕੀ ਸੀ ਅਤੇ ਅੱਜ ਅਸੀਂ ਲਿਆਂਦਾ ਫੜ ਕੇ, ਪੇਸ਼ ਕਰ ਰਹੇ ਹਾਂ ਕੋਰਟ 'ਚ ਇਹਨੂੰ ਅੱਜ।
ਸਰ, ਲੜਕੇ ਦੀ ਕਿੰਨੀ ਕੁ ਉਮਰ ਹੈ?
ਲੜਕੇ ਦੀ ਅਠਾਈ ਤੀਹ ਦੇ ਕਰੀਬ ਦੱਸਦੇ ਨੇ।
ਵਿਆਹਿਆ ਹੋਇਆ ਸੀਗਾ ਸਰ?
ਲੜਕਾ ਵਿਆਹਿਆ ਸੀ।
ਜੀ ਸਰ, ਜਿਸ ਤਰ੍ਹਾਂ ਪਰਿਵਾਰ ਦੱਸ ਰਿਹਾ ਸੀਗਾ, ਕੋਈ ਮੈਡੀਕਲ ਵਗੈਰਾ ਵੀ ਕਰਾ ਰਹੇ ਹੋ ਜੀ?
ਨਹੀਂ, ਸਭ ਕੁਝ ਕਰਾਵਾਂਗੇ, ਮੈਡੀਕਲ ਕਰਾਵਾਂਗੇ, ਲੜਕੀ ਦਾ ਵੀ ਕਰਾਵਾਂਗੇ, ਲੜਕੇ ਦਾ ਵੀ ਕਰਾਵਾਂਗੇ ਅਤੇ ਹੁਣ ਕੋਰਟ 'ਚ ਪੇਸ਼ ਕਰ ਰਹੇ ਹਾਂ ਲੜਕੇ ਨੂੰ।
ਜੀ, ਮਾਮਲਾ ਦਰਜ ਹੋ ਗਿਆ ਸਰ ਕੋਈ? ਧਾਰਾਵਾਂ?
ਮੁਕੱਦਮਾ ਦਰਜ ਪਹਿਲਾਂ ਆਲਰੇਡੀ ਪਹਿਲਾਂ ਹੀ ਦਰਜ ਸੀ।
ਜੀ, ਕੋਈ ਧਾਰਾਵਾਂ ਕਿਹੜੀਆਂ ਕੁਛ ਲੱਗੀਆਂ?
ਹਾਂ, ਤਿੰਨ ਸੌ ਤਰੇਹਠ ਛਿਆਹਠ ਦੇ। ਬਾਕੀ ਹੁਣ ਜੋ ਮੈਡੀਕਲ ਦੇ ਆਧਾਰ 'ਤੇ ਅਸੀਂ ਜੋ ਜੋ ਜਿਵੇਂ ਹੋਇਆ ਵਾਧਾ ਕਰਾਂਗੇ।
ਸਰ, ਇਹਦੇ 'ਚ ਲੱਗਦਾ ਹੈ ਪੌਕਸੋ ਐਕਟ ਵੀ?
ਲੱਗੇਗਾ ਜੀ, ਲੱਗੇਗਾ। ਲੜਕੀ ਚੌਦਾਂ ਸਾਲ ਦੀ ਹੈ, ਲਾਵਾਂਗੇ ਹੁਣ ਜੇ ਉਹਨੇ ਕੁਛ ਮੈਡੀਕਲ ਦੇ ਆਧਾਰ 'ਤੇ ਜੋ ਵੀ ਆਇਆ ਉਹ ਕਰਾਂਗੇ।